ਅੱਜ BSc agriculture, MSc agriculture ਦੇ ਵਿਦਿਆਰਥੀ ਜੋ ਲੰਮੇ ਸਮੇਂ ਤੋਂ ਡਿਗਰੀਆਂ ਕਰਕੇ ਬੇਰੋਜ਼ਗਾਰ ਘੁੰਮ ਰਹੇ ਨੇ ਜਾਂ ਇੱਥੇ ਅੱਗੇ MSc ਕਰ ਰਹੇ ਨੇ, ਇੱਥੇ PhD ਕਰ ਰਹੇ ਨੇ, ਪਰ ਮਾਣਯੋਗ ਮੁੱਖ ਮੰਤਰੀ ਜੀ ਨੇ ਵੋਟਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਖੇਤਾਂ ਦੇ ਮਾਸਟਰ ਰੱਖਾਂਗਾ, ਸਕੂਲਾਂ ਦੇ ਵਿੱਚ ਮੈਂ ਖੇਤੀਬਾੜੀ ਟੀਚਰ ਰੱਖਾਂਗਾ, ਪਰ ਉਹ ਵਾਅਦਾ ਪੂਰਾ ਨਹੀਂ ਹੋਇਆ। ਉਲਟ PAU ਦੇ ਵਿੱਚ ਡਿਬੇਟ ਕੀਤੀ ਜਾ ਰਹੀ ਹੈ 1 ਨਵੰਬਰ ਨੂੰ, ਪਰ ਉੱਥੇ ਵਿਦਿਆਰਥੀਆਂ ਨੇ ਪਹਿਲਾਂ ਵੀ ਆਵਾਜ਼ ਚੁੱਕੀ ਸੀ, ਅੱਜ ਫੇਰ ਆਵਾਜ਼ ਚੁੱਕੀ ਹੈ ਕਿ ਮੁੱਖ ਮੰਤਰੀ ਨੂੰ 1 ਤਰੀਕ ਤੋਂ ਪਹਿਲਾਂ ਇਹ ਵਿਦਿਆਰਥੀਆਂ ਵੱਲ ਦੇਖਣਾ ਚਾਹੀਦਾ, ਇਹ ਵਿਦਿਆਰਥੀਆਂ ਦੀ ਗੱਲ ਸੁਣਨੀ ਚਾਹੀਦੀ ਆ, ਇਹਨਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ, ਪਰ ਸਰਕਾਰ ਗੱਲ ਨਹੀਂ ਸੁਣ ਰਹੀ। ਇਸ ਕਰਕੇ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਵੱਡੀਆਂ ਪੜ੍ਹਾਈਆਂ ਕੀਤੀਆਂ ਨੇ, ਉੱਚੀਆਂ ਪੜ੍ਹਾਈਆਂ ਕੀਤੀਆਂ ਨੇ, ਡਿਗਰੀਆਂ ਕਰਨੀਆਂ ਕੋਈ ਸੌਖੀ ਨਹੀਂ। PAU ਦੇ ਵਿੱਚ ਪੜ੍ਹੇ ਨੇ ਜਾਂ ਹੋਰ ਕਾਲਜਾਂ ਦੇ ਵਿੱਚ ਪੜ੍ਹੇ ਨੇ, ਘਰਾਂ ਤੋਂ ਬੜੀ ਦੂਰ ਇੱਥੇ ਹੋਸਟਲਾਂ ਦੇ ਵਿੱਚ ਰਹਿ ਕੇ ਪੜ੍ਹਾਈਆਂ ਕੀਤੀਆਂ ਨੇ, ਪਰ ਉਹ ਅੱਜ ਬੈਨਰ ਲੈ ਕੇ ਖੜ੍ਹੇ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਬੜਾ ਦੁੱਖ ਹੁੰਦਾ, ਸਾਨੂੰ ਬੜਾ ਦੁੱਖ ਹੈ। ਅਸੀਂ ਹੁਣ ਡਿਗਰੀਆਂ ਸਾੜ ਰਹੇ ਹਾਂ, ਸਰਕਾਰ ਨੂੰ ਦੱਸ ਰਹੇ ਹਾਂ ਕਿ ਇਹ ਡਿਗਰੀਆਂ ਦਾ ਫਾਇਦਾ ਕੀ, ਜਦੋਂ ਸਾਨੂੰ ਰੁਜ਼ਗਾਰ ਹੀ ਨਹੀਂ ਮਿਲਿਆ ਤਾਂ ਫਿਰ ਅਸੀਂ ਇਹ ਡਿਗਰੀਆਂ ਰੱਖ ਕੇ ਕੀ ਕਰਨੀਆਂ? ਇਸ ਕਰਕੇ ਹੁਣ ਅਸੀਂ ਸਾਰੇ ਵਿਦਿਆਰਥੀ ਡਿਗਰੀਆਂ ਸਾੜਾਂਗੇ ਤੇ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ। ਹਾਂਜੀ, ਆਪਣੇ ਆ ਜਾਓ ਬਾਈ, ਆ ਵੀਡੀਓ ਬਣਾਈ ਚੱਲ, ਬਣਾਈ ਚੱਲ ਪੂਰੀ ਬਾਈ।
ਥੋੜਾ ਨਾਲ ਹੋ ਜਾ ਸਾਈਡ ਤੋਂ।
ਕੱਲੇ ਕੱਲੇ ਆ, ਸਾਰਿਆਂ ਨੂੰ ਫੜਾ ਦੇ, ਕੱਲੇ ਕੱਲੇ ਉਹ ਕਰ ਲੈਣਗੇ ਸਾਰੇ। ਹਾਂ, ਕੱਲੇ ਕੱਲੇ ਹੋ ਜਾਣਗੇ ਆਪਣੇ ਇੱਥੇ। ਇੱਕ ਮਿੰਟ।
ਥੋੜਾ ਜਿਹਾ ਜਗ੍ਹਾ ਦੇ।
ਜਾ ਕੇ ਥੋੜਾ ਜਿਹਾ ਆਦੇ ਆਪਣੇ ਸਾਰੇ। ਥੱਲੇ ਰੱਖ ਲਈ।
ਹਾਂ ਹਾਂ, ਲਓ। Punjab ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Punjab ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੇਤੀਬਾੜੀ ਵਿਦਿਆਰਥੀਆਂ ਦਾ ਵਾਅਦਾ ਪੂਰਾ ਕਰੋ! ਪੂਰਾ ਕਰੋ, ਪੂਰਾ ਕਰੋ! ਖੇਤੀਬਾੜੀ ਵਿਦਿਆਰਥੀਆਂ ਨੂੰ ਰੁਜ਼ਗਾਰ ਦਾ ਪ੍ਰਬੰਧ ਕਰੋ! ਪ੍ਰਬੰਧ ਕਰੋ, ਪ੍ਰਬੰਧ ਕਰੋ! Punjab ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Punjab ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Punjab ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
Punjab ਸਰਕਾਰ ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਨਹੀਂ ਤਾਂ ਡੂਬ ਮਰੋ! ਡੂਬ ਮਰੋ, ਡੂਬ ਮਰੋ! Punjab ਸਰਕਾਰ ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਨਹੀਂ ਤਾਂ ਡੂਬ ਮਰੋ! ਡੂਬ ਮਰੋ, ਡੂਬ ਮਰੋ! ਖੇਤੀਬਾੜੀ Punjab ਯੂਨੀਅਨ ਜਿੰਦਾਬਾਦ! ਜਿੰਦਾਬਾਦ! Punjab ਸਰਕਾਰ ਮੁਰਦਾਬਾਦ! Punjab ਸਰਕਾਰ ਮੁਰਦਾਬਾਦ! Punjab ਸਰਕਾਰ ਮੁਰਦਾਬਾਦ! ਲਾਰੇ ਲੱਪੇ ਬੰਦ ਕਰੋ! ਬੰਦ ਕਰੋ, ਬੰਦ ਕਰੋ! ਰੋਜ਼ਗਾਰ ਦਾ ਪ੍ਰਬੰਧ ਕਰੋ! ਪ੍ਰਬੰਧ ਕਰੋ, ਪ੍ਰਬੰਧ ਕਰੋ! ਲਾਰੇ ਲੱਪੇ ਬੰਦ ਕਰੋ! ਬੰਦ ਕਰੋ, ਬੰਦ ਕਰੋ! ਰੋਜ਼ਗਾਰ।